ਪਿੰਡ ਮੂਸਾ ਦੀ ਸਰਪੰਚ ਚਰਨ ਕੌਰ ਦੇ ਜਾਅਲੀ ਦਸਤਖਤ ਕਰਕੇ ਗ੍ਰਾਮ ਪੰਚਾਇਤ ਦੀ ਮੋਹਰ ਲਗਾ ਕੇ ਅੰਗਹੀਨ ਪੈਨਸ਼ਨ ਕਢਾਉਣ ਦਾ ਮਾਮਲਾ ਸਾਹਮਣੇ ਆਇਆ ਗਾ। ਗੱਲ ਕਰਾਂਗੇ, ਸਾਡੇ ਨਾਲ ਥਾਣਾ ਸਿਟੀ 2 ਦੇ SHO ਨੇ ਮਾਮਲਾ ਦਰਜ ਕੀਤਾ ਗਿਆ। ਪੂਰਾ ਕੀ ਮਾਮਲਾ ਗਾ? ਸਰ, ਜਿਹੜਾ ਗ੍ਰਾਮ ਪੰਚਾਇਤ ਮੂਸਾ ਦੀ ਇੱਕ ਤੁਹਾਡੇ ਪਾਸ ਇੱਕ ਦਰਖਾਸਤ ਆਈ ਸੀ SSP ਪਾਸੋਂ, ਤਾਂ ਕੀ ਮਾਮਲਾ ਕੀ ਹੈ ਉਹ ਪੂਰਾ?
ਮਾਮਲਾ ਇਹ ਹੈ ਸਰ, ਕਿਸੇ ਨਾ ਲੇਡੀਜ਼ ਨੇ ਪਰਮਜੀਤ ਕੌਰ ਵਾਈਫ ਆਫ ਵੀਰਪਾਲ ਸਿੰਘ ਵਾਸੀ ਮੂਸਾ ਦੇ ਨਾਮ 'ਤੇ ਆਨਲਾਈਨ CDPO Mansa ਦੇ ਦਫ਼ਤਰ ਜਿਹੜੀ ਅੰਗਹੀਣ ਦੀ ਪੈਨਸ਼ਨ ਲਾਉਣ ਵਾਸਤੇ ਅਪਲਾਈ ਕੀਤਾ ਸੀ, ਪਰੰਤੂ ਜਦੋਂ ਉਹਨਾਂ ਨੂੰ ਡਾਕੂਮੈਂਟ ਚੈੱਕ ਕੀਤੇ ਗਏ ਤਾਂ ਉਹ ਜਿਹੜੀ ਔਰਤ ਹੈ ਪਿੰਡ ਮੂਸਾ ਦੀ ਰਹਿਣ ਵਾਲੀ ਨਹੀਂ ਸੀ। ਇੱਕ ਤਾਂ ਉਹਨੇ ਉੱਥੋਂ ਦੀ ਜਿਹੜੀ ਆਪਣੀ ਤਸਦੀਕ ਹੈ ਸਰਪੰਚ ਦੀ ਜਾਅਲੀ ਮੋਹਰ ਲਾ ਕੇ ਅਤੇ ਜਾਅਲੀ ਦਸਤਖਤਾਂ ਨਾਲ ਕੀਤੀ ਸੀ, ਔਰ ਜਿਹੜੇ ਬਾਕੀ ਡਾਕੂਮੈਂਟ ਉਹਨੇ ਨਾਲ ਲਾਏ ਸੀ ਉਹ ਵੀ ਸਾਰੇ ਪੜਤਾਲ ਦੌਰਾਨ ਜਿਹੜੇ ਜਾਅਲੀ ਪਾਏ। ਇਹ ਸਾਰੀ ਗੱਲ ਦਾ ਪਤਾ ਸਰਪੰਚ ਮੂਸਾ ਨੂੰ ਪਤਾ ਲੱਗਣ 'ਤੇ ਚਰਨ ਕੌਰ ਸਰਪੰਚ ਦੇ ਘਰ ਵਾਲੇ ਬਲਕੌਰ ਸਿੰਘ ਨੇ ਮਾਨਯੋਗ SSP ਸਾਹਿਬ ਨੂੰ ਦਰਖਾਸਤ ਦਿੱਤੀ ਸੀ, ਜਿਹਦੀ ਪੜਤਾਲ DSP D ਸਾਹਿਬ ਨੇ ਕੀਤੀ। ਉਹਨਾਂ ਦੀ ਪੜਤਾਲ ਦੌਰਾਨ ਕਿਸੇ ਨਾਮਲੂਮ ਲੇਡੀ ਵੱਲੋਂ ਜਿਹੜੀ ਆਪਣੇ ਆਪ ਨੂੰ ਪਰਮਜੀਤ ਕੌਰ ਵਾਈਫ ਆਫ ਵੀਰਪਾਲ ਸਿੰਘ ਵਾਸੀ ਮੂਸਾ ਲਿਖਿਆ ਜੀ ਨੇ, ਉਹਨੇ ਸਾਰੇ ਜਾਅਲੀ ਡਾਕੂਮੈਂਟ ਤਿਆਰ ਕਰਕੇ ਆਪਣੀ ਵਿਧਵਾ ਪੈਨਸ਼ਨ ਲਾਉਣ ਵਾਸਤੇ ਅਪਲਾਈ ਕੀਤਾ ਸੀ CDPO ਦਫ਼ਤਰ ਮਾਨਸਾ।
ਵਿਧਵਾ ਜਾਂ ਅੰਗਹੀਣ ਜੀ?
ਨਹੀਂ, ਅੰਗਹੀਣ ਦਾ ਜਿਹੜੀ ਪੈਨਸ਼ਨ ਲੈਣ ਵਾਸਤੇ ਅਪਲਾਈ ਕੀਤਾ ਸੀ।
ਇਹ ਔਰਤ ਹੈ ਕਿੱਥੋਂ ਦੀ ਹੈ ਜੀ, ਜਿਹੜੀ ਪਰਮਜੀਤ ਕੌਰ ਹੈ?
ਅਜੇ ਤੱਕ ਉਹਦਾ ਕੁਝ ਪਤਾ ਨਹੀਂ ਲੱਗ ਸਕਿਆ। ਨਾਮਲੂਮ ਦੇ ਖਿਲਾਫ ਅਸੀਂ ਮਾਮਲਾ ਦਰਜ ਕੀਤਾ। ਹੁਣ ਅਗਲੀ ਤਫਤੀਸ਼ ਦੌਰਾਨ ਇਹ ਗੱਲਾਂ ਸਾਰੀਆਂ ਤੱਥ ਸਾਹਮਣੇ ਆ ਜਾਣਗੀਆਂ।
ਜਿਹੜੇ ਡਾਕੂਮੈਂਟ ਉੱਥੇ ਜਮ੍ਹਾਂ ਕਰਵਾਏ ਸੀ, ਉਹ ਤੁਸੀਂ ਚੈੱਕ ਕੀਤੇ ਹੈਗੇ ਪੁਲਿਸ ਵੱਲੋਂ ਜਾਂ ਹਾਲੇ ਤੱਕ?
ਹਾਂ, ਇਨਕੁਆਇਰੀ ਦੌਰਾਨ ਮਾਨਯੋਗ ਡਿਪਟੀ ਸਾਹਿਬ ਨੇ ਸਾਡੇ ਨੇ ਜਿਹੜੇ ਪੜਤਾਲੀ ਅਫਸਰ ਸੀ ਉਹਨਾਂ ਨੇ ਲਾਏ ਫਾਈਲ ਦੇ ਨਾਲ ਲੈ ਕੇ ਦਫ਼ਤਰ।
ਉਹਦੇ ਮੋਬਾਈਲ ਨੰਬਰ ਵਗੈਰਾ ਜਾਂ ਕੋਈ ਕਾਰਡ ਵਗੈਰਾ ਹੋਰ ਵੀ ਲਗਾਏ ਗਏ ਹੋਣ?
ਨਹੀਂ, ਉਹਨੇ ਜਿਹੜਾ ਆਪਦਾ ਬੈਂਕ ਦਾ ਖਾਤਾ ਲਾਇਆ ਉਹ ਵੀ ਜਾਅਲੀ ਹੈ। ਹੋਰ ਤਾਂ ਕੋਈ ਮੋਬਾਈਲ ਨੰਬਰ ਵਗੈਰਾ ਨਹੀਂ ਦਿੱਤਾ ਉਹਨੇ ਆਪਣਾ।
ਕੀ ਲੱਗਦਾ ਇਹ ਸਿਰਫ ਪੈਨਸ਼ਨ ਬਣਾਉਣ ਵਾਸਤੇ ਹੀ ਜਾਂ ਕੋਈ ਹੋਰ ਸਾਜ਼ਿਸ਼ ਵੀ ਲੱਗਦੀ ਹੈ ਇਹਦੇ ਵਿੱਚ ਕੋਈ?
ਨਹੀਂ, ਫਿਲਹਾਲ ਤਾਂ ਇਨਕੁਆਇਰੀ 'ਚ ਇਕੱਲੀ ਪੈਨਸ਼ਨ ਲਵਾਉਣ ਵਾਸਤੇ ਸਾਹਮਣੇ ਆਇਆ, ਬਾਕੀ ਤਫਤੀਸ਼ ਦੌਰਾਨ ਜੇ ਕੋਈ ਹੋਰ ਤੱਥ ਹੋਏ ਤਾਂ ਉਹ ਸਾਹਮਣੇ ਆ ਜਾਣ।
ਇਹ ਜਾਰੀ ਕਰ ਦਿੱਤੀ ਗਈ ਸੀਗੀ ਕਿ ਹਲੇ ਪਹਿਲੀ ਪੜਤਾਲ ਦੇ ਵਿੱਚ ਹੀ ਸਾਹਮਣੇ ਆ ਗਿਆ ਸੀ?
ਅਜੇ ਤਾਂ ਉਹਨੇ ਅਪਲਾਈ ਕੀਤਾ ਸੀ, ਜਾਰੀ ਨਹੀਂ ਕੀਤੀ ਸੀ। ਅਜੇ ਤਾਂ ਉਹ ਪ੍ਰੋਸੈਸ ਸੀਗੀ ਪੈਨਸ਼ਨ, ਅਜੇ ਜਾਰੀ ਨਹੀਂ ਸੀ।
ਤੇ ਇਹਦੇ ਵਿੱਚ ਕਿੰਨੇ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਜੀ?
ਸਿਰਫ ਇੱਕ ਨਾਮਲੂਮ ਔਰਤ ਦੇ ਖਿਲਾਫ।
ਕੋਈ ਉਹਦੀ ਭਾਲ ਜਾਰੀ ਹੈ ਹੁਣ?
ਹਾਂ, ਉਹਦੀ ਨਾਮਲੂਮ ਬਾਰੇ ਅਸੀਂ ਪਤਾ ਕਰਕੇ ਵੀ ਕੌਣ ਔਰਤ ਹੋ ਸਕਦੀ ਹੈ, ਤਫਤੀਸ਼ ਦੌਰਾਨ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ, ਉਹਦੇ ਬਾਰੇ ਪਤਾ ਕਰ।
ਹਾਂ, ਬਿਲਕੁਲ। ਪਿੰਡ ਮੂਸਾ ਦੇ ਵਿੱਚ ਇੱਕ ਜਾਅਲੀ ਸਾਈਨ ਕਰਕੇ ਜਿਹੜਾ ਗ੍ਰਾਮ ਪੰਚਾਇਤ ਮੂਸਾ ਦੀ ਸਰਪੰਚ ਚਰਨ ਕੌਰ ਦੀ ਜਿਹੜੀ ਮੋਹਰ ਲਗਾ ਕੇ ਪੈਨਸ਼ਨ ਬਣਾਉਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਮਾਨਸਾ ਥਾਣਾ ਸਿਟੀ 2 ਪੁਲਿਸ ਵੱਲੋਂ ਨਾਮਲੂਮ ਔਰਤ ਦੇ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂ ਹਾਂ ਹਾਂ, ਕੌਣ ਲਾਉਣਾ ਸੀ, ਬਸ 2 ਮਿੰਟ ਬਾਅਦ ਕਰਦੇ ਆਪਾਂ ਗੱਲ।
ਅਮਰਜੀਤ ਸਿੰਘ, Punjab Tak, ਮਾਨਸਾ।